ਨਹੀਂ ਆਊਗੀ। ਆਹ ਤੁਹਾਡੇ ਸਾਹਮਣੇ ਝਾਕੀਆਂ ਖੜੀਆਂ ਨੇ, ਇਹਦੇ 'ਚ ਕੁਝ ਗਲਤ ਲਿਖਿਆ ਹੋਇਆ, ਇਹਦੇ 'ਚ ਕੁਝ ਗਲਤ ਕਿਹਾ ਹੋਇਆ, ਇੱਕ ਵਾਰ ਦੱਸ ਦਿਓ। ਆਹ ਝਾਕੀਆਂ ਨੇ, ਉਹ ਫੁਲਕਾਰੀ ਕੱਢਦੀ ਕੁੜੀ ਹੈ, ਉਹ ਉਹ ਜਲਿਆਂ ਵਾਲੇ ਬਾਗ ਹੈ, ਉਹ ਭਗਤ ਸਿੰਘ ਕਰਤਾਰ ਸਰਾਭੇ ਨੇ, ਉਹ ਗਦਰੀ ਬਾਬੇ ਨੇ। ਤੇ ਸਾਨੂੰ ਕੱਢ ਕੇ ਆਜ਼ਾਦੀਆਂ ਦੇ ਦਿਵਸ ਕਿਵੇਂ ਮਨਾ ਲਓਗੇ ਫਿਰ ਤੁਸੀਂ? ਫਿਰ ਕਹਿੰਦੇ ਨੇ ਬੋਲਦਾ, ਫਿਰ ਕਹਿੰਦੇ ਨੇ Bhagwant Mann ਬੋਲਦਾ। ਬੋਲੂੰਗਾ ਨਹੀਂ ਮੈਂ? ਮੇਰੇ ਪੰਜਾਬ ਦੀ ਅਣਖ ਤੇ ਇੱਜ਼ਤ ਦਾ ਸਵਾਲ ਹੈ, ਤਾਂ ਉੱਥੇ ਮੈਂ ਬੋਲੂੰਗਾ। ਕੋਈ ਗੱਲ ਨਹੀਂ। ਸਾਡੇ ਭਗਤ ਸਿੰਘਾਂ, ਸਾਡੇ ਕਰਤਾਰ ਸਰਾਭਿਆਂ, ਸਾਡੇ ਰਾਜਗੁਰੂ ਸੁਖਦੇਵਾਂ, ਸਾਡੇ ਗਦਰੀ ਬਾਬਿਆਂ ਦੀ ਇੱਜ਼ਤ ਨਹੀਂ ਘਟਣੀ। ਪਰ ਜੇ ਅੱਜ ਛੱਬੀ ਜਨਵਰੀ 'ਚ ਆ ਝਾਕੀਆਂ ਪਾ ਲੈਂਦੇ, ਤੁਹਾਡੀ ਛੱਬੀ ਜਨਵਰੀ ਦੀ ਇੱਜ਼ਤ ਵੱਧ ਜਾਣੀ ਸੀ, ਸਾਡੀ ਨਹੀਂ ਘਟਣੀ। ਲਾਲਾ ਲਾਜਪਤ ਰਾਏ, ਮਦਨ ਲਾਲ ਢੀਂਗਰਾ, ਸੁਖਦੇਵ, ਦੀਵਾਨ ਸਿੰਘ ਕਾਲੇ ਪਾਣੀ, ਸਾਰਿਆਂ ਦੀਆਂ ਝਾਕੀਆਂ ਅਸੀਂ ਵਿੱਚ ਪਾਈ। ਕੋਈ ਗੱਲ ਨਹੀਂ, ਕਈ ਵਾਰੀ ਹੁੰਦਾ ਪੰਜਾਬ ਨੂੰ ਲੜਨਾ ਪੈਂਦਾ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਪੂਰੇ ਦੇਸ਼ ਦਾ ਪੇਟ ਭਰਦਾ ਪੰਜਾਬ। ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ, ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਚੌਲ ਪੈਦਾ ਕਰਕੇ ਦਿੰਦੇ ਹਾਂ ਅਸੀਂ। ਉਸ ਚੱਕਰ 'ਚ ਅਸੀਂ ਆਪਣੀ ਧਰਤੀ ਗਵਾ ਲਈ, ਸਾਡਾ ਪਾਣੀ ਸਾਢੇ ਛੇ ਛੇ ਸੌ ਫੁੱਟ ਤੇ ਚਲਾ ਗਿਆ। ਫੇਰ ਸਾਡੇ ਨਾਲ ਲੜਾਈਆਂ, ਐਮਐਸਪੀ ਨਹੀਂ ਦੇਵਾਂਗੇ, ਆ ਕਰਾਂਗੇ, ਉਹ ਕਰਾਂਗੇ। ਕਿਉਂ ਕਰਦੇ ਹੋ ਯਾਰ ਸਾਡੇ ਨਾਲ ਇਦਾਂ? ਪੰਜ ਸੌ ਬੱਤੀ ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਨਾਲ ਲੱਗਦਾ, ਉਧਰੋਂ ਡਰੋਨ, ਪਿਸਤੌਲ, ਡਰੱਗ, ਪਤਾ ਨਹੀਂ ਕੀ ਕੀ ਆਈ ਜਾਂਦਾ, ਉਧਰ ਵੀ ਸਾਨੂੰ ਧਿਆਨ ਦੇਣਾ ਪੈਂਦਾ। ਸੋ ਇਸ ਕਰਕੇ ਮੈਂ ਕਹਿੰਦਾ ਕਿ ਪੰਜਾਬ ਬਹੁਤ ਵਫਾਦਾਰ ਸਟੇਟ ਹੈ, ਕਿਰਪਾ ਕਰਕੇ ਇਹੋ ਜਿਹੇ ਹਾਲਾਤ ਨਾ ਪੈਦਾ ਕਰੋ ਜਾਂ ਸਾਡੀ ਵਫਾਦਾਰੀ ਤੇ ਸ਼ੱਕ ਨਾ ਕਰੋ। ਇਹੋ ਜਿਹੇ ਹਾਲਾਤ ਨਾ ਪੈਦਾ ਕਰੋ ਕਿ ਸਾਨੂੰ ਆਪਣਾ ਆਪ ਹੀ ਦੇਖਣਾ ਪੈ ਜੇ ਫਿਰ। ਕਿਉਂਕਿ ਮੈਂ ਕੱਲ ਗਿਆ ਖੰਨੇ ਕੋਲੇ ਪਿੰਡਾ ਰਾਮਗੜ੍ਹ ਸਰਦਾਰਾ, ਅਗਨੀਵੀਰ ਸ਼ਹੀਦ ਹੋਇਆ, ਮੈਂ ਕਰੋੜ ਰੁਪਏ ਦਾ ਚੈੱਕ ਲੈ ਕੇ ਗਿਆ। ਇਸ ਤੋਂ ਪਹਿਲਾਂ ਵੀ ਇੱਕ ਅਗਨੀਵੀਰ ਸ਼ਹੀਦ ਹੋਇਆ ਅੰਮ੍ਰਿਤਪਾਲ ਮੌੜ ਮੰਡੀ ਕੋਲੇ, ਜਿਵੇਂ ਹੱਥ 'ਚ ਕੱਟੇ ਨੂੰ ਸਿੱਟ ਕੇ ਜਾਂਦੇ ਆ, ਇਦਾਂ ਲਾਸ਼ ਸੁੱਟ ਕੇ ਉਹਦੀ।
ਕੋਈ ਸਨਮਾਨ ਨਹੀਂ, ਕੋਈ ਸਲਾਮੀ ਨਹੀਂ, ਕੋਈ ਗਾਰਡ ਆਫ ਆਨਰ ਨਹੀਂ, ਕੋਈ ਸਲੂਟ ਨਹੀਂ। ਕਹਿੰਦੇ ਜੀ ਅਗਨੀਵੀਰ ਹੈ, ਅਸੀਂ ਨਹੀਂ ਦਿੰਦੇ ਹੁੰਦੇ ਇਹਨਾਂ ਨੂੰ ਸਲਾਮੀਆਂ। ਐਡਾ ਦੁੱਖ ਹੋਇਆ, ਐਡਾ ਦੁੱਖ ਹੋਇਆ। ਉਹਦੇ ਪਿਤਾ ਨੂੰ ਮੈਂ ਮਿਲਿਆ, ਉਹ ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਅਨਪੜ੍ਹ ਬੰਦਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਅਗਨੀਵੀਰ ਕੀ ਹੁੰਦਾ, ਮੈਂ ਤਾਂ ਆਪਣਾ ਪੁੱਤ ਫੌਜ ਚ ਕਰਾਇਆ ਸੀ, ਫੌਜ ਚ ਭਰਤੀ ਕਰਾਇਆ ਸੀ। ਫਿਰ ਇਤਰਾਜ਼ ਪ੍ਰਗਟ ਕੀਤਾ ਕੇਂਦਰ ਸਰਕਾਰ ਕੋਲੇ, ਪੰਜਾਬ ਦੀ ਵਿਧਾਨ ਸਭਾ 'ਚ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ, ਇੱਕ ਕਰੋੜ ਰੁਪਈਆ ਮੈਂ ਜਾ ਕੇ ਆਪ ਦੇ ਕੇ ਆਇਆ। ਤਾਂ ਜਿਹੜਾ ਖੰਨੇ ਕੋਲੇ ਰਾਮਗੜ੍ਹ ਸਰਦਾਰਾਂ ਵਾਲਾ ਮੁੰਡਾ ਅਜੇ, ਕੱਲ੍ਹ ਮੈਂ ਜਾ ਕੇ ਆਇਆ ਉਹਨਾਂ ਦੇ ਘਰੇ, ਤਾਂ ਫੌਜ ਨੇ ਗਾਰਡ ਆਫ ਆਨਰ ਦਿੱਤਾ, ਬਣਦੀ ਸਲਾਮੀ ਦਿੱਤੀ। ਫੌਜ ਦਾ ਇਸ ਗੱਲ ਲਈ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਤਾੜੀਆਂ ਮਾਰ ਦਿਓ ਇਸ ਗੱਲ।